ਉਹਨਾਂ ਨੂੰ ਮੁੱਖ ਰੱਖ ਕੇ ਕੋਈ ਵੀ ਫੈਸਲਾ ਸੁਣਾਇਆ ਜਾਵੇ ਔਰ ਇਹ ਫੈਸਲਾ ਇਸ ਤਰੀਕੇ ਦਾ ਬਿਲਕੁਲ ਨਾ ਹੋਵੇ ਜਿਹਨੂੰ ਸੁਣ ਕੇ ਲੋਕ ਕਹਿਣ ਵੀ ਜੇ ਇਹੋ
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਜਿਹੀਆਂ ਸਜ਼ਾਵਾਂ ਲੱਗਣੀਆਂ ਨੇ ਤੇ ਫਿਰ ਕੋਈ ਨਹੀਂ, ਜਿੱਡੀ ਮਰਜ਼ੀ ਵੱਡੀ ਗਲਤੀ ਕਰ ਲਓ, ਸਜ਼ਾਵਾਂ ਤੇ ਹੱਦ ਐਂਡ ਤੇ ਜਾ ਕੇ ਸਜ਼ਾ ਤੇ ਆਹ ਲੱਗਣੀ ਹੈ। ਸੋ ਘੱਟੋ ਘੱਟ ਜਿਹੜੀ ਵੀ ਉਹਨਾਂ ਨੂੰ ਸਜ਼ਾ ਲੱਗਣੀ ਆ, ਕਿਉਂਕਿ ਗਲਤੀਆਂ ਉਹ ਮੰਨ ਚੁੱਕੇ ਨੇ, ਹੁਣ ਉੱਥੇ ਕੋਰਟ ਤੇ ਬਹਿਣੀ ਨਹੀਂ। akali dal ਦੀ ਲੀਡਰਸ਼ਿਪ ਖੁਦ ਲਿਖਤੀ ਗਲਤੀਆਂ ਮੰਨ ਚੁੱਕੀ ਹੈ ਵੀ ਸਾਡੇ ਕੋਲ ਗਲਤੀਆਂ ਹੋਈਆਂ ਨੇ, ਤੇ ਜੇ ਗਲਤੀਆਂ ਹੋਈਆਂ ਨੇ ਤਾਂ ਘੱਟੋ ਘੱਟ ਉਹਦੀ ਸਜ਼ਾ ਹੁਣ ਮਿਸਾਲੀ ਹੋਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਸਾਡੀ ਗੁਜ਼ਾਰਿਸ਼ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਉਹ ਕੋਈ ਮਿਸਾਲੀ ਸਜ਼ਾ ਇਹਨਾਂ ਨੂੰ ਦੋ ਤਰੀਕ ਨੂੰ ਸੁਣਾਉਣ। ਉਹ ਕੀ ਸੁਣਾਉਣਗੇ? ਮੇਰੇ ਤੋਂ ਪਹਿਲਾਂ ਸਰਦਾਰ ਕੰਵਰਪਾਲ ਸਿੰਘ ਹੋਣਾ ਨੇ ਤੁਹਾਨੂੰ ਮੋਗੇ ਦੀ ਧਰਤੀ ਦੇ ਉੱਤੇ ਪੰਜ ਦਸੰਬਰ ਨੂੰ ਹੋਣ ਜਾਣ ਵਾਲੀ ਕਨਵੈਨਸ਼ਨ ਦੇ ਬਾਰੇ ਜਾਣਕਾਰੀ ਦਿੱਤੀ ਹੈ, ਉਹਨਾਂ ਮੁੱਦਿਆਂ ਦੇ ਬਾਰੇ ਜਾਣਕਾਰੀ ਦਿੱਤੀ ਹੈ ਜਿਹੜੇ ਇਸ ਕਨਵੈਨਸ਼ਨ ਦੇ ਵਿੱਚ ਫੋਕਸ ਕੀਤੇ ਜਾਣਗੇ। ਉਹਦੇ ਨਾਲ ਨਾਲ ਹੀ ਜਿਹੜੇ ਕੁਝ ਚਲੰਤ ਮੁੱਦੇ ਨੇ ਉਹਨਾਂ ਦੇ ਵਿੱਚੋਂ ਇੱਕ ਮੁੱਦਾ, ਇੱਕ ਅਹਿਮ ਦਿਨ ਦੋ ਦਸੰਬਰ ਦਾ ਵੀ ਹੋਣ ਵਾਲਾ। ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਜਿੱਥੇ ਸਟੇਟ ਨੇ ਸਾਡੇ ਉੱਤੇ ਰਿਪਰੈਸ਼ਨ ਕੀਤਾ, ਉੱਥੇ ਇੱਕ ਚੀਜ਼ ਇਹ ਵੀ ਬੜੀ ਉੱਭਰ ਕੇ ਸਾਹਮਣੇ ਆਈ ਹੈ ਕਿ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਪਾਰਟੀਆਂ ਨੇ, ਜਿਹੜੀ ਪੋਲੀਟੀਕਲ ਲੀਡਰਸ਼ਿਪ ਨੇ ਸਾਡੀ ਅਗਵਾਈ ਕਰਕੇ ਸਾਨੂੰ ਸਹੀ ਸੇਧ ਦੇਣੀ ਸੀ, ਉਹਨੇ ਹੀ ਕਈ ਥਾਵਾਂ ਤੇ ਇਹੋ ਜਿਹੀ ਅਵਗਿਆ ਕੀਤੀ ਕਿ ਲੋਕ ਅੱਜ ਉਹਨਾਂ ਦੇ ਖਿਲਾਫ ਹੋ ਗਏ ਔਰ ਦਿਨ ਇੱਥੇ ਤੱਕ ਪਹੁੰਚ ਗਏ ਨੇ ਕਿ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੇ ਅਧੀਨ ਚੱਲ ਰਹੀ ਹੋਵੇ, ਸ਼੍ਰੋਮਣੀ akali dal, ਉਹਦੇ ਪ੍ਰਧਾਨ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਐਲਾਨਿਆ ਗਿਆ ਹੋਵੇ ਤੇ ਦੋ ਤਰੀਕ ਨੂੰ ਸਮੁੱਚੀ ਲੀਡਰਸ਼ਿਪ ਨੂੰ ਹੁਣ ਪੇਸ਼ ਹੋਣ ਲਈ ਕਿਹਾ ਗਿਆ ਹੋਵੇ। ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਣ ਲੱਗਾ ਵੀ ਇੰਨੇ ਨੰਬਰ ਆਫ ਲੀਡਰਸ, ਉਹ ਵੀ ਉਸ ਸੰਸਥਾ ਦੇ, ਉਸ ਪਾਰਟੀ ਦੇ ਜਿੰਨੇ ਕਦੀ ਸਾਡੀ ਅਗਵਾਈ ਕਰਨੀ ਸੀ, ਜਿਹਨੂੰ ਲੋਕ ਇਹ ਮੰਨਦੇ ਸੀ ਵੀ akali dal ਸਾਡੀ ਅਗਵਾਈ ਕਰੇਗਾ ਪੰਥਕ ਮੁੱਦਿਆਂ ਦੀ, ਪੰਜਾਬ ਦੇ ਮੁੱਦਿਆਂ ਦੀ, ਪਰ ਉਹਨੇ ਹੀ ਜਿਸ ਤਰੀਕੇ ਦੇ ਨਾਲ ਪਿਛਲੇ ਸੱਤ ਸਾਲਾਂ ਦੇ ਵਿੱਚ ਆਪਣੀ ਕਾਰਜਕਾਰੀ ਕੀਤੀ, ਖਾਸ ਤੌਰ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਲੀ, ਉਤੋਂ ਲੋਕਾਂ ਦੇ ਜਿੱਥੇ ਉਹ ਮਨਾਂ ਤੋਂ ਉਤਰੇ ਨੇ, ਉੱਥੇ ਹੀ ਉਹ ਹੁਣ ਸਮੂਹਕ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਵੀ ਆਪਣੀ ਸਜ਼ਾ ਲਵਾਉਣਗੇ। ਔਰ ਸਾਡੀ ਇਹ ਗੁਜ਼ਾਰਿਸ਼ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਕਿ ਉਹ ਜੋ ਵੀ ਫੈਸਲਾ ਲੈਣ, ਉਹ ਸਭ ਤੋਂ ਅਹਿਮ ਚੀਜ਼ ਜਿਹੜੀ ਕਿ ਉਹ ਧਿਆਨ 'ਚ ਰੱਖਣਗੇ ਵੀ, ਸਾਨੂੰ ਆਸ ਹੈ ਪੂਰੀ, ਉਹ ਮਰਿਆਦਾ, ਸਾਡੀਆਂ ਪਰੰਪਰਾਵਾਂ, ਉਹਨਾਂ ਨੂੰ ਧਿਆਨ 'ਚ ਰੱਖਿਆ ਜਾਵੇ। ਔਰ ਦੂਸਰੀ ਗੱਲ ਜਿਹੜੀ ਨਾਲ ਜੁੜਦੀ ਹੈ ਕਿ ਜਿਹੜੀ ਇੱਕ ਸੱਚੇ ਸੈਂਟੀਮੈਂਟਸ ਨੇ ਲੋਕਾਂ ਦੇ, ਉਹਨਾਂ ਨੂੰ ਮੁੱਖ ਰੱਖ ਕੇ ਕੋਈ ਵੀ ਫੈਸਲਾ ਸੁਣਾਇਆ ਜਾਵੇ ਔਰ ਇਹ ਫੈਸਲਾ ਇਸ ਤਰੀਕੇ ਦਾ ਬਿਲਕੁਲ ਨਾ ਹੋਵੇ ਜਿਹਨੂੰ ਸੁਣ ਕੇ ਲੋਕ ਕਹਿਣ ਵੀ ਜੇ ਇਹੋ ਜਿਹੀਆਂ ਸਜ਼ਾਵਾਂ ਲੱਗਣੀਆਂ ਨੇ ਤਾਂ ਫਿਰ ਕੋਈ ਨਹੀਂ, ਜਿੱਡੀ ਮਰਜ਼ੀ ਵੱਡੀ ਗਲਤੀ ਕਰ ਲਓ, ਸਜ਼ਾਵਾਂ ਤੇ ਹੱਦ ਐਂਡ ਤੇ ਜਾ ਕੇ ਸਜ਼ਾ ਤੇ ਆਹ ਲੱਗਣੀ। ਸੋ ਘੱਟੋ ਘੱਟ ਜਿਹੜੀ ਵੀ ਉਹਨਾਂ ਨੂੰ ਸਜ਼ਾ ਲੱਗਣੀ ਆ, ਕਿਉਂਕਿ ਗਲਤੀਆਂ ਉਹ ਮੰਨ ਚੁੱਕੇ ਨੇ, ਹੁਣ ਉੱਥੇ ਕੋਰਟ ਤੇ ਬਹਿਣੀ ਨਹੀਂ। akali dal ਦੀ ਲੀਡਰਸ਼ਿਪ ਖੁਦ ਲਿਖਤੀ ਗਲਤੀਆਂ ਮੰਨ ਚੁੱਕੀ ਹੈ ਵੀ ਸਾਡੇ ਕੋਲ ਗਲਤੀਆਂ ਹੋਈਆਂ ਨੇ, ਤੇ ਜੇ ਗਲਤੀਆਂ ਹੋਈਆਂ ਨੇ ਤਾਂ ਘੱਟੋ ਘੱਟ ਉਹਦੀ ਸਜ਼ਾ ਹੁਣ ਮਿਸਾਲੀ ਹੋਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕੋਈ ਵੀ ਸਿੱਖ ਲੀਡਰਸ਼ਿਪ ਇਹੋ ਜਿਹੀਆਂ ਗਲਤੀਆਂ ਨਾ ਕਰੇ ਜਿਹੜੀਆਂ ਇਸ akali dal ਦੀ ਲੀਡਰਸ਼ਿਪ ਨੇ ਕੀਤੀਆਂ ਸੀ। ਸੋ ਇਹ ਸਾਡੀ ਬੇਨਤੀ, ਸਾਡੀ ਗੁਜ਼ਾਰਿਸ਼ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਉਹ ਕੋਈ ਮਿਸਾਲੀ ਸਜ਼ਾ ਇਹਨਾਂ ਨੂੰ ਦੋ ਤਰੀਕ ਨੂੰ ਸੁਣਾਉਣ। ਉਹ ਕੀ ਸੁਣਾਉਣਗੇ, ਉਹ ਕੌਮ ਦੇ ਵਿੱਚ ਪ੍ਰਵਾਨ ਹੋਏਗੀ ਨਹੀਂ ਹੋਏਗੀ, ਇਹ ਤੇ ਸੁਣਾਉਣ ਤੋਂ ਬਾਅਦ ਵਿੱਚ ਪਤਾ ਲੱਗੇਗਾ। ਪਰ ਦੋ ਤਰੀਕ ਦਾ ਜਿਹੜਾ ਦਿਨ ਆ ਉਹ ਇੱਕ ਅਹਿਮ ਦਿਨ ਆ ਸਿੱਖਾਂ ਦੇ ਵਾਸਤੇ ਵੀ ਔਰ ਖਾਸ ਤੌਰ ਦੇ ਉੱਤੇ ਪੰਥ ਦਰਦੀਆਂ ਵਾਸਤੇ, ਜਿਨ੍ਹਾਂ ਨੇ ਇਸ ਲੀਡਰਸ਼ਿਪ ਦੇ ਹੱਥੋਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ। ਸੋ ਅਖੀਰ ਤੇ ਇੱਕ ਵਾਰ ਫੇਰ ਇਹ ਸਾਰੇ ਮੁੱਦੇ ਜਿਹੜੇ ਨੇ, ਚਾਹੇ akali dal ਦਾ ਮੈਂ ਤੁਹਾਨੂੰ ਗਿਣਾਇਆ, ਇਹ ਸਾਰੇ ਉਹਨਾਂ ਚੀਜ਼ਾਂ ਦੇ ਵਿੱਚ ਹੀ ਆਉਂਦੇ ਨੇ ਜਿਨ੍ਹਾਂ ਦੇ ਵਿੱਚੋਂ ਇਸ ਕਨਵੈਨਸ਼ਨ ਦਾ ਜਨਮ ਹੋਇਆ। ਸਾਡੀ ਹਰ ਸੰਸਥਾ ਨਿਘਾਰ ਵੱਲ ਗਈ, ਇਕੱਲੇ ਸਾਡੇ ਹੱਕ ਹੀ ਨਹੀਂ ਲੁੱਟੇ ਗਏ, ਉਹ ਸਾਡੀਆਂ ਸੰਸਥਾਵਾਂ ਜਿਨ੍ਹਾਂ ਨੇ ਸਾਡੀਆਂ ਗੱਲਾਂ ਕਰਨੀਆਂ ਸੀ ਉਹ ਵੀ ਨਿਘਾਰ ਵੱਲ ਗਈਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਨੇ ਸਾਨੂੰ ਸੋਚਣ ਲਈ ਮਜਬੂਰ ਕੀਤਾ ਔਰ ਜਿਹੜੇ ਚਿਹਰੇ ਬਚੇ ਨੇ ਉਹਨਾਂ ਨੂੰ ਅਸੀਂ ਇਸ ਕਨਵੈਨਸ਼ਨ ਦੇ ਵਿੱਚ ਸੱਦਾ ਦਿੱਤਾ ਆ, ਜਿਹੜੇ ਅੱਜ ਵੀ ਪੰਥ ਤੇ ਪੰਜਾਬ ਦੇ ਲਈ ਸੁਹਿਰਦ ਨੇ, ਉਹ ਇੱਥੇ ਇਕੱਠੇ ਹੋਣਗੇ ਔਰ ਇੱਕ ਕਲੈਕਟਿਵ ਡਿਸੀਜਨ ਲੈ ਕੇ ਅੱਗੇ ਸੰਘਰਸ਼ ਦਾ ਜਿਹੜਾ ਰਾਹ ਆ ਉਹ ਉਲੀਕਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।